ਬੀਜੇਪੀ ਲੀਡਰ ਦੇ ਘਰ ਬਾਹਰ ਗੋਹਾ ਸੁੱਟਣ ਤੇ ਕੁਝ ਕਿਸਾਨਾਂ ਖਿਲਾਫ ਐਫ ਆਈ ਆਰ ਦਰਜ ਹੋਈ ਤੇ ਉਸ ਪਰਚੇ ਨੂੰ ਰੱਦ ਕਰਵਾਉਣ ਲਈ ਵੱਡੀ ਗਿਣਤੀ ਦੇ ਵਿੱਚ ਕਿਸਾਨ ਇਕੱਠੇ ਹੋਏ। ਪਰ ਹੁਣ ਬੀਜੇਪੀ ਲੀਡਰ ਨੇ ਕਿਹਾ ਹੈ ਕਿ ਪ੍ਰੈਸ਼ਰ 'ਚ ਪਰਚਾ ਰੱਦ ਨਹੀਂ ਹੋਣਾ ਚਾਹੀਦਾ।
ਕਿਸਾਨ ਮਜ਼ਦੂਰ ਮੁਲਾਜ਼ਮ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਦਾ ਇਹ ਵੱਡਾ ਇੱਕਠ Hoshiarpur ਜ਼ਿਲ੍ਹੇ 'ਚ ਹੈ। ਕਿਸਾਨਾਂ ਨੇ ਬੀਜੇਪੀ ਲੀਡਰ Tikshan Sood ਦੇ ਘਰ ਬਾਹਰ ਗੋਹੇ ਦੀ ਟਰਾਲੀ ਸੁੱਟੀ, ਪਰਚਾ ਦਰਜ ਹੋਇਆ, ਧਾਰਾ ਤਿੰਨ ਸੌ ਸੱਤ ਜੋੜੀ ਗਈ। ਕਿਸਾਨਾਂ ਨੇ ਪ੍ਰਬੰਧਕੀ ਕੰਪਲੈਕਸ ਦੇ ਬਾਹਰ ਡੇਰਾ ਲਾ ਲਿਆ ਹੈ, ਪਰਚਾ ਰੱਦ ਕਰਾਉਣ ਦੀ ਮੰਗ ਕਰ ਰਹੇ ਨੇ। ਕਿਸਾਨ ਇੱਥੇ ਵੀ ਪੱਕੇ ਮੋਰਚੇ ਦਾ ਮਨ ਬਣਾ ਕੇ ਬੈਠੇ ਨੇ। ਪਰ ਉਧਰ ਬੀਜੇਪੀ ਲੀਡਰ Tikshan Sood ਨੇ ਵੀ ਕਿਹਾ ਹੈ ਕਿ ਪ੍ਰੈਸ਼ਰ ਨਾਲ ਪਰਚਾ ਰੱਦ ਨਹੀਂ ਹੋਣਾ ਚਾਹੀਦਾ।
ਸਾਰਿਆਂ ਨੂੰ ਪਤਾ ਵੀ ਤਿੰਨ ਸੌ ਸੱਤ ਕਦੇ ਜ਼ਿੰਦਗੀ 'ਚ ਨਹੀਂ ਬਣਦੀ। ਚਾਰ ਸੌ ਬਵੰਜਾ ਦਾ ਜੇ ਅਸੀਂ ਕਿਸੇ ਦੇ ਘਰ ਵੜ ਕੇ ਕੁੱਟਦੇ ਆ, ਸਾਡੇ ਕਿਸੇ ਕਿਸਾਨ ਵੀਰ ਨੇ ਤਾਂ ਸਿਰਫ ਕ- ਟਰਾਲੀ ਗੋਹੇ ਦੀ ਸਿੱਟ ਗਿਆ ਆ, ਉਹ ਵੀ ਉਹ ਤਾਂ ਦੱਸਦਾ ਸੀਗਾ ਵੀ ਅਸੀਂ ਜੱਟ ਤਾਂ ਪਿਕਨਿਕ ਮਨਾਉਣ ਗਏ ਵਾ। ਸਾਡੇ ਚਾਲੀ ਬੰਦੇ ਧਰਨੇ ਤੇ ਸ਼ਹੀਦ ਹੋ ਗਏ ਆ। ਉਹਨਾਂ ਨੂੰ ਕੌਣ, ਉਹਨਾਂ ਦਾ ਕੋਈ ਬਾਲੀ ਵਾਰਸ ਨਹੀਂਗਾ, ਉਹਨਾਂ ਦੇ ਕੋਈ ਘਰ ਦੇ ਨਹੀਂਗੇ, ਉਹਨਾਂ ਦੇ ਕੋਈ ਮਾਂ ਪਿਓ ਨਹੀਂਗੇ। ਮੈਂ ਇਹ Tikshan Sood ਨੂੰ ਪੁੱਛਣਾ ਚਾਹੁੰਦਾ ਆ ਕਿ ਉਹ ਉਹਨਾਂ ਦੇ ਵਿੱਚ ਕੋਈ ਜਾਨ ਹੈ ਨਹੀਂਗੀ, ਅਸੀਂ ਅਸੀਂ ਕੋਈ ਬੰਦੇ ਨਹੀਂ ਹੈਗੇਗੇ।
ਜਦੋਂ ਇਹਨਾਂ ਤੇ ਹੁਣ ਗੱਲ ਆਈ ਹੈ, ਹੁਣ ਕਹਿੰਦੇ ਜੀ ਕਿਸਾਨ ਜਿਹੜਾ ਸ਼ਾਂਤਮਈ ਤਰੀਕੇ ਨਾਲ ਆਪਣਾ ਪ੍ਰਦਰਸ਼ਨ ਕਰਦੇ, ਤਾਂ ਫਿਰ ਤੁਸੀਂ ਇਹ ਬਿਆਨ ਕਿਉਂ ਦਿੰਦੇ ਆ ਵੀ ਸ਼ਾਂਤਮਈ ਤਰੀਕੇ ਨਾਲ ਜੇ ਪ੍ਰਦਰਸ਼ਨ ਕਰਦੇ ਆ, ਤੁਸੀਂ ਪਿਕਨਿਕ ਵਾਲਾ ਬਿਆਨ ਕਿਉਂ ਦਿੰਦੇ ਆ? ਅਸੀਂ ਦਿੱਲੀ 'ਚ ਚਾਰ ਸੌ ਕਿਲੋਮੀਟਰ ਤੇ ਜਾ ਕੇ ਲੰਗਰ ਲਾ ਸਕਦੇ, ਅਸੀਂ ਆਪਣੇ ਸ਼ਹਿਰ 'ਚ ਨਹੀਂ ਲੰਗਰ ਲਾ ਸਕਦੇ? ਲੰਗਰ ਇੱਥੇ ਵੀ ਪੱਕੇ ਚੱਲ ਜਾਣਗੇ, ਇੱਥੇ ਵੀ ਪੱਕੇ ਮੋਰਚੇ ਲੱਗਣਗੇ ਜਿੰਨਾ ਚਿਰ ਇਹ ਪਰਚੇ ਰੱਦ ਨਹੀਂ ਹੁੰਦੇ।
ਦੇਖੋ, ਰੋਸ ਪ੍ਰਦਰਸ਼ਨ ਕਰਨੇ ਦਾ ਕਿਸੇ ਨੂੰ ਵੀ ਹੱਕ ਹੈਗਾ, ਪਰ ਜਿਹੜਾ ਪਰਚਾ ਦਰਜ ਹੋਇਆ ਉਹ ਫੈਕਟਸ ਐਂਡ ਫਿਗਰ ਤੇ ਹੋਇਆ, ਉਹਦੀਆਂ ਵੀਡੀਓ ਵਗੈਰਾ ਵੀ ਬਣੀਆਂ ਪਈਆਂ। ਪ੍ਰੈਸ਼ਰ ਨਾਲ ਪਰਚੇ ਕੈਂਸਲ ਨਹੀਂ ਹੋਣਾ ਚਾਹੀਦਾ।
ਇਹ ਬਰਨਾਲਾ ਜ਼ਿਲ੍ਹੇ ਦਾ ਕਸਬਾ ਧਨੌਲਾ ਹੈ। ਬੀਜੇਪੀ ਲੀਡਰ ਹਰਜੀਤ ਗਰੇਵਾਲ ਖਿਲਾਫ ਮੁਰਦਾਬਾਦ ਦੇ ਨਾਅਰੇ ਪਿੰਡ ਤੇ ਜੱਦੀ ਘਰ ਦੇ ਬਾਹਰ ਲਿਖੇ ਗਏ। ਤਿੰਨ ਖਿਲਾਫ ਮਾਮਲਾ ਦਰਜ ਹੋਇਆ ਤੇ ਇੱਕ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।
ਹਰਜੀਤ ਸਿੰਘ ਗਰੇਵਾਲ ਦੀ ਰੈਜ਼ੀਡੈਂਸ ਹੈਗੀ ਹੈ। ਵੈਸੇ ਤਾਂ ਉਹ ਆਪ ਬਾਹਰ ਰਹਿੰਦੇ, ਉੱਥੇ ਲੋਕ ਲੱਗਾ ਹੋਇਆ ਸੀਗਾ। ਜਸਪ੍ਰੀਤ ਸਿੰਘ ਜੱਸੀ, ਛੋਟਾ ਸਿੰਘ ਅਤੇ ਸਰਜੀਤ ਸਿੰਘ ਨੇ ਉਸਦੇ ਗੇਟ ਤੇ ਉਹਨਾਂ ਦੇ ਖਿਲਾਫ ਕੁਛ ਗਲਤ ਸ਼ਬਦਾਵਲੀ ਲਿਖੀ ਸੀ, ਜਿਸ ਨਾਲ ਉਹਨਾਂ ਨੇ ਕੁਛ ਭੜਕਾਊ ਲੈਕਚਰ ਕੀਤਾ, ਜਿਸ ਤੇ ਫਿਰ ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ ਇੱਕ ਮਿਤੀ ਦੋ ਇੱਕ ਇੱਕੀ ਅੰਡਰ ਸੈਕਸ਼ਨ ਇੱਕ ਸੌ ਤਰਵੰਜਾ, ਇੱਕ ਸੌ ਤਰਵੰਜਾ, ਇੱਕ ਸੌ ਉਣੰਜਾ ਆਈ ਪੀ ਸੀ ਤਹਿਤ ਥਾਣਾ ਧਨੌਲਾ ਕੇਸ ਰਜਿਸਟਰ ਕੀਤਾ ਗਿਆ। ਜਸਪ੍ਰੀਤ ਸਿੰਘ ਜੱਸਾ ਨੂੰ ਇਹਦੇ 'ਚ ਗ੍ਰਿਫਤਾਰ ਕਰਕੇ ਜੁਡੀਸ਼ੀਅਲ ਬੰਦ ਕਰਾਇਆ ਗਿਆ। ਬਸ ਜੀ, ਜੋ ਅੱਜ ਕੱਲ੍ਹ ਹਾਲਾਤ ਹੈਗੇ ਨੇ, ਚੱਲ ਰਹੇ ਨੇ, ਇਹ ਭੜਕਾਉਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਲੋਕਾਂ ਨੂੰ।
ਕਿਸਾਨ ਪੰਜਾਬ ਸਰਕਾਰ ਨੂੰ ਕੋਸ ਰਹੇ ਨੇ ਕਿ ਆਖਰ ਐਸੀ ਕਾਰਵਾਈ ਕਿਉਂ?
ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ, ਜੋ ਕਿ ਸਾਡੇ ਕਿਸਾਨ ਵੀਰਾਂ ਤੇ ਪਰਚੇ ਪਾ ਰਹੇ ਹੋ, ਇਹ ਨਜਾਇਜ਼ ਨੇ। ਭਾਜਪਾ ਦੇ ਅਨੁਸਾਰ ਨਾਲ ਪਹਿਲਾਂ ਭਾਜਪਾ ਵੀ ਪਾ ਰਹੀ ਹੈ, ਹੁਣ ਪੰਜਾਬ ਸਰਕਾਰ ਪਾਉਣ ਲੱਗ ਗਈ। ਸਾਡੇ 'ਚ ਗੁੱਸਾ ਹੈ, ਅਸੀਂ ਮਰਦੇ ਹੋਰ ਕਰਾਂਗੇ ਵੀ ਕੀ? ਅਸੀਂ ਬੇਨਤੀ ਕਰਦੇ ਹਾਂ ਪੰਜਾਬ ਸਰਕਾਰ ਨੂੰ ਵੀ ਜੋ ਪਰਚੇ ਪਏ ਨੇ ਇਹਨਾਂ ਨੂੰ ਰੱਦ ਕਰੇ ਜਾਣ, ਜੱਸੀ ਤੇ ਧਨੌਲੇ ਵਾਲੇ ਤੇ। ਬਾਕੀ ਜਿਹੜਾ ਉਹ ਗੋਹਾ ਡੇ ਕੇ ਆਏ ਤੇ ਉਹ ਵੀ ਗੁੱਸੇ 'ਚ ਸਿੱਟ ਕੇ ਆਏ ਤੇ ਭਾਜਪਾ ਦੇ ਅਮ, ਆਗੂ ਦੇ ਘਰ, ਉਹਨਾਂ ਤੇ ਵੀ ਪਰਚੇ ਪਏ ਨੇ, ਉਹ ਵੀ ਰੱਦ ਹੋਣੇ ਚਾਹੀਦੇ ਨੇ। ਪੰਜਾਬ ਸਰਕਾਰ ਨੂੰ ਸਾਡੀ ਇਹ ਬੇਨਤੀ ਹੈ, ਨਹੀਂ ਮੰਨਣਗੇ ਤਾਂ ਫਿਰ ਅਸੀਂ ਉਹ ਤੋਂ ਬਾਅਦ ਆਪਦਾ ਜਿਹੜਾ ਕੋਈ ਚੱਲੂਗਾ ਜ- ਚਾਰਾ ਉਹ ਚਲਾਵਾਂਗੇ, ਧਰਨੇ ਵੀ ਦੇਵਾਂਗੇ ਪੰਜਾਬ ਸਰਕਾਰ ਦੇ ਖਿਲਾਫ। ਇਹ ਪੰਜਾ- ਅ, ਸੈਂਟਰ ਸਰਕਾਰ ਦੇ ਅਧੀਨ ਚੱਲ ਕੇ ਸਾਡੇ ਕਿਸਾਨਾਂ ਤੇ ਦਬਾਅ ਪਾਉਣਾ ਚਾਹੁੰਦੇ ਨੇ ਵੀ ਇਹ ਕਿਸੇ ਲੋਟ ਘੋਲ ਜੇ ਠੰਡਾ ਪੈ ਜੇ। ਇਹ ਠੰਡਾ ਪੈਣ ਵਾਲਾ ਹੈ ਨਹੀਂ, ਇਹ ਮਰ ਜੀ ਬੜੇ ਨੇ। ਇਹ ਮਰਨ ਤੋਂ ਬਿਨਾਂ ਹੋਰ ਇਹਨਾਂ ਕੋਲੇ ਕੱਖ ਹੀ ਨਹੀਂ, ਜਾਂ ਗਾਲਾਂ ਨੇ ਜਾਂ ਮਰਨਾ ਹੈ। ਇਹ ਪੰਜਾਬ ਸਰਕਾਰ ਨੂੰ ਬੇਨਤੀ ਆ ਵੀ ਇਹ ਮੰਨਦੀ ਆ ਵਧੀਆ, ਨਹੀਂ ਮੰਨਦੀ ਤਾਂ ਇਹਦੀ ਮਰਜ਼ੀ ਆ, ਫਿਰ ਅਸੀਂ ਆਪਦਾ ਸਟੈਪ ਚੱਕਾਂਗੇ ਚੱਕਾਂਗੇ।
ਇੱਧਰ ਨਕੋਦਰ 'ਚ ਜੀਓ ਟਾਵਰ ਨੂੰ ਨੁਕਸਾਨ ਪਹੁੰਚਾਉਣ ਖਿਲਾਫ ਵੀ ਪੁਲਿਸ ਨੇ ਕੇਸ ਦਰਜ ਕੀਤਾ ਹੈ।
ਨਕੋਦਰ ਦੇ ਵਿੱਚ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਪਿੰਡ ਕੰਗ ਸਾਬੂ ਦੇ ਵਿੱਚ ਜੀਓ ਦੇ ਟਾਵਰ ਨੂੰ ਜਿਹੜਾ ਹੈਗਾ ਡੈਮੇਜ ਕੀਤਾ ਗਿਆ। ਜਦੋਂ ਪੁਲਿਸ ਪਾਰਟੀ ਪਹੁੰਚੀ, ਜਦੋਂ ਅਸੀਂ ਉੱਥੇ ਜਾ ਕੇ ਚੈੱਕ ਕੀਤਾ ਤਾਂ ਵਾਕਿਆ ਡੈਮੇਜ ਹੋਇਆ ਸੀਗਾ, ਤਾਂ ਜਿਹੜੀਆਂ ਤਾਰਾਂ ਸੀ ਉਹਨਾਂ ਨੂੰ ਅੱਗ ਲਗਾਈ ਗਈ ਸੀ ਤੇ ਉਸ ਇਨਫੋਰਮੇਸ਼ਨ ਦੇ ਆਧਾਰ ਤੇ ਅਸੀਂ ਜਿਹੜਾ ਅਨਨੋਨ ਬੰਦਿਆਂ ਦੇ ਉੱਤੇ ਪਰਚਾ ਦਰਜ ਕਰ ਦਿੱਤਾ ਸੀ। ਪਰਚਾ ਦਰਜ ਕਰਕੇ ਅਸੀਂ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਆ।
ਅਠਾਈ ਦਸੰਬਰ ਨੂੰ ਕੈਪਟਨ ਅਮਰਿੰਦਰ ਸਿੰਘ ਨੇ ਮੋਬਾਈਲ ਟਾਵਰਾਂ ਤੇ ਸੂਬੇ ਦੀ ਟੈਲੀਕਾਮ ਸਰਵਿਸ ਨੂੰ ਨੁਕਸਾਨ ਪਹੁੰਚਾਉਣ ਵਾਲਿਆਂ ਨੂੰ ਸਖਤ ਚੇਤਾਵਨੀ ਦਿੱਤੀ ਸੀ ਤੇ ਪੁਲਿਸ ਨੂੰ ਐਸੇ ਲੋਕਾਂ ਖਿਲਾਫ ਸਖਤ ਐਕਸ਼ਨ ਲੈਣ ਲਈ ਕਿਹਾ ਸੀ।